ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਵਾਰ ਸ਼ਤਾਬਦੀ ਸਮਾਰੋਹ ਦੇ ਲਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਵਿਸ਼ੇਸ਼ ਸੱਦਾ ਨਹੀਂ ਦੇ ਰਹੀ, ਪਰ Congress ਨੂੰ ਇਸ ਤੇ ਇਤਰਾਜ਼ ਹੈ। ਕੈਬਨਿਟ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਨੇ ਕਈ ਸਵਾਲ ਚੁੱਕੇ, ਇਹਨਾਂ ਦਾ ਆਪਣਾ ਤਰਕ ਹੈ।
कि प्राइम मिनिस्टर को वहां बुलाना चाहिए और गुरु की जो उपदेश है, जो गुरु ग्रंथ साहब ने किसानी को सबसे ऊपर रखा है, गुरु नानक देव जी ने करतारपुर साहब से खेती को उत्तम खेती मध्यम व्यापार कहा था। गुरु नानक साहब ने पवन गुरु पानी पिता माता धरत महत का उपदेश दिया हमारे गुरुओं ने। तो मेरे ख्याल में ये SGPC का छोटापन और जो मैं SGPC नहीं कहूंगा, बादल परिवार की जो बात है, जो उनका दुख है कैबिनेट से निकलने का, वो प्राइम मिनिस्टर को दिखाना चाहते हैं।
ਹਾਲਾਤ ਦੇਸ਼ ਦੇ ਇਸ ਤਰ੍ਹਾਂ ਦੇ ਬਣੇ ਹੈ ਕਿ ਸਾਰਾ ਕਿਸਾਨ, ਸਾਰਾ ਪੰਜਾਬ, ਸਾਰਾ ਹਿੰਦੁਸਤਾਨ ਦਾ ਜੋ ਵੀ ਕਿਸਾਨ ਪੱਖੀ ਸੋਚ ਵਾਲੇ ਲੋਕ ਹੈ, ਉਹ ਇਸ ਵੇਲੇ ਸੜਕਾਂ ਉੱਤੇ ਬੈਠੇ ਹੋਏ ਆ। ਉਹਨਾਂ ਦੇ ਅੰਦਰ ਬੜਾ ਰੋਹ ਹੈ, ਬਹੁਤ ਵੱਡਾ ਰੋਸ ਹੈ, ਬਹੁਤ ਵੱਡੀ ਪਰੇਸ਼ਾਨੀ ਦਾ ਸਾਨੂੰ ਸਾਹਮਣਾ ਕਰਨਾ ਪੈ ਰਿਹਾ। ਇੱਕ ਮਈ ਨੂੰ ਵੱਡਾ ਫੰਕਸ਼ਨ ਹੋਏਗਾ, ਉਸ ਤੋਂ ਪਹਿਲਾਂ ਪਹਿਲਾਂ ਵੱਖ-ਵੱਖ ਸਟੇਟਾਂ ਵਿੱਚ ਤੇ ਵੱਖ-ਵੱਖ ਥਾਵਾਂ ਤੇ ਕੀਤੇ ਜਾਣੇ, ਨੌਂ ਦਸ ਦੇ ਕਰੀਬ ਪ੍ਰੋਗਰਾਮ ਲਿਖੇ ਆ। ਸੋ ਇਹਨਾਂ ਹਾਲਾਤਾਂ ਵਿੱਚ ਪ੍ਰਧਾਨ ਮੰਤਰੀ ਸਾਹਿਬ ਜੀ ਨੂੰ ਬੁਲਾਉਣਾ ਔਖਾ ਹੋ ਜਾਏਗਾ। ਇਸ ਕਰਕੇ ਅਸੀਂ ਫੈਸਲਾ ਕੀਤਾ ਕਿ ਆਮ ਸ਼ਰਧਾਲੂ, ਆਮ ਸੰਗਤ ਜਦੋਂ ਮਰਜ਼ੀ ਆ ਕੇ ਮੱਥਾ ਟੇਕਣ, ਪ੍ਰਧਾਨ ਮੰਤਰੀ ਜੀ ਹੋਣ, ਮੰਤਰੀ ਸਾਹਿਬ ਹੋਣ, ਵੱਡੇ ਲੀਡਰ ਹੋਣ, ਕੋਈ ਪਾਰਟੀ ਦਾ ਹੋਵੇ, ਉਹ ਗੁਰੂ ਘਰ 'ਚ ਰੋਕਿਆ ਨਹੀਂ ਜਾ ਸਕਦਾ।